ਅਰਦਾਸ ਕਰਦੀ ਹਾਂ, ਗੁਰੂ ਗੋਬਿੰਦ ਸਿੰਘ ਦਾ ਤੀਰ ਤੇਰੇ ਲੱਗੇ। ਅੱਗੋਂ ਸ਼ਬਦ ਕਹਿੰਦਾ ਜੀ, ਮੇਰੀ ਭੈਣ ਹੋ ਕੇ ਮੇਰਾ ਮਾੜਾ ਤੱਕਨੀ ਹੈ। ਉਸ ਵੇਲੇ ਭੈਣ ਆਂਦੀ ਹੈ, ਮੈਂ ਹਾਂ, ਮੈਂ ਫਿਰ ਕਹਿਣੀ ਆ, ਗੁਰੂ ਗੋਬਿੰਦ ਸਿੰਘ ਦਾ ਤੀਰ ਤੇਰੇ ਲੱਗੇ, ਪਰ ਜਿਹੜਾ ਤੀਰ ਗੁਰੂ ਗੋਬਿੰਦ ਸਿੰਘ ਚਲਾਉਣ, ਉਹ ਭੱਥੇ ਚੋਂ ਚੱਲਿਆ ਨਾ ਹੋਵੇ, ਉਹ ਜ਼ੁਬਾਨ ਚੋਂ ਚੱਲਿਆ ਹੋਵੇ, ਕਿਉਂਕਿ ਸਤਿਗੁਰ ਸੂਰਮਾ ਹੈ। ਕਿਸ ਤਰ੍ਹਾਂ? ਇਹ ਸੈਦ ਬੇਗ ਆਇਆ। ਜਦੋਂ ਸੈਦ ਖਾਨ ਆਇਆ, ਅੱਗੋਂ ਧੰਨ ਗੁਰੂ ਗੋਬਿੰਦ ਸਿੰਘ ਨੂੰ ਖਬਰ ਪੈ ਗਈ, ਜਿਵੇਂ ਭਾਈ ਪਰਵਾਨਾ ਜੀ ਦੱਸਦੇ ਸੀ ਕਿ ਮਹਾਰਾਜ ਕੋਲ ਖੂਫੀਆ ਵਿਭਾਗ ਸੀ, ਇੰਟੈਲੀਜੈਂਸ ਡਿਪਾਰਟਮੈਂਟ। ਇਹਦਾ ਆਗੂ ਸੀ ਚਤਰ ਸਿੰਘ ਬਰਾੜ। ਚਤਰ ਸਿੰਘ ਬਰਾੜ ਜਿਹੜਾ ਇਹ ਪਹਿਲਾਂ ਆ ਕੇ ਦੱਸ ਦਿੰਦਾ, ਮਹਾਰਾਜ, ਸੈਦ ਖਾਨ ਚੜ੍ਹਾਈ ਕਰਕੇ ਆ ਰਿਹਾ। ਮਹਾਰਾਜ ਇਹਦੇ ਹਮਲੇ ਨੂੰ ਰੋਕਣ ਵਾਸਤੇ ਭੇਜਦੇ ਨੇ ਸੈਦ ਬੇਗ ਨੂੰ, ਜਿਹੜਾ ਪਹਿਲਾਂ ਸ਼ਰਧਾਲੂ ਬਣ ਚੁੱਕਿਆ। ਇਹ ਖਾਨ ਆਇਆ, ਉਹ ਵੇਗ ਹੈ, ਪਰ ਜਦੋਂ ਅੱਗੇ ਮੁਕਾਬਲਾ ਹੁੰਦਾ ਹੈ, ਪਹਿਲਾਂ ਵੇਗ ਆ ਜਾਂਦਾ ਹੈ, ਇਧਰੋਂ ਖਾਨ ਆਇਆ। ਖਾਨ ਆ ਕੇ ਇੱਕ ਸ਼ਬਦ ਕਹਿੰਦਾ ਹੈ, ਗੁਰੂ ਗੋਬਿੰਦ ਸਿੰਘ ਬੜੇ ਚਲਾਕ ਨੇ। ਸੈਦ ਵੇਗ ਕਹਿੰਦਾ, ਕਿਉਂ? ਕਹਿੰਦਾ, ਵੇਖ, ਮੁਸਲਮਾਨ ਨੂੰ ਮੁਸਲਮਾਨ ਨਾਲ ਲੜਾ ਰਹੇ ਨੇ, ਜੇ ਉਹ ਮਰਦ ਨੇ ਤੇ ਮੇਰਾ ਮੁਕਾਬਲਾ ਆ ਕੇ ਕਰਨ। ਹਜੇ ਇੰਨੇ ਸ਼ਬਦ ਕਹੇ ਸੀ ਕਿ ਪਿੱਛੋਂ ਘੋੜੇ ਦੇ ਦੌੜਨ ਦੀ ਆਵਾਜ਼ ਆਈ। ਗੁਰੂ ਗੋਬਿੰਦ ਸਿੰਘ ਕਹਿੰਦੇ ਆ, ਸੈਦ ਵੇਗ, ਤੂੰ ਲਾਂਭੇ ਹੋ ਜਾ, ਜੇ ਸੈਦ ਖਾਨ ਚਾਹੁੰਦਾ ਹੈ ਗੁਰੂ ਗੋਬਿੰਦ ਸਿੰਘ ਮੁਕਾਬਲਾ ਕਰੇ ਤੇ ਮੈਂ ਮੁਕਾਬਲੇ ਲਈ ਤਿਆਰ ਹਾਂ। ਪਾਤਸ਼ਾਹ ਆਏ, ਘੋੜਾ ਆਇਆ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਉਸ ਵੇਲੇ ਜਦੋਂ ਸਾਹਮਣੇ ਘੋੜੇ ਤੇ ਸਵਾਰ ਨੇ, ਸੈਦ ਖਾਨ ਤੱਕਦਾ ਗੁਰੂ ਦਾ ਜਲਾਲ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕਹਿੰਦੇ ਆ, ਸੈਦ ਖਾਨ ਵਾਰ ਕਰ। 1702 ਦਾ ਸੰਨ ਹੈ। ਸੈਦ ਖਾਨ ਵਾਰ ਕਰ। ਉਸ ਵੇਲੇ ਸੈਦ ਖਾਨ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਮਣੇ ਜਾਹੋ ਜਲਾਲ ਨੂੰ ਤਾਕਿਆ, ਪਰ ਵਾਰ ਨਾ ਕਰ ਸਕਿਆ। ਮਹਾਰਾਜ ਫਿਰ ਕਹਿੰਦੇ ਆ, ਸੈਦ ਖਾਨ ਵਾਰ ਕਰ। ਅਸੀਂ ਪਹਿਲਾਂ ਵਾਰ ਨਹੀਂ ਕਰਦੇ, ਜਾਂ ਵਾਰ ਰੋਕਣ ਵਾਸਤੇ ਕਰਦੇ ਹਾਂ, ਜਾਂ ਵਾਰ ਕਰਦੇ ਹਾਂ ਜ਼ੁਲਮ ਰੋਕਣ ਵਾਸਤੇ। ਅਸੀਂ ਸਵਾਰਥ ਵਾਸਤੇ ਵਾਰ ਨਹੀਂ ਕਰਦੇ। ਪਹਿਲਾਂ ਵਾਰ ਨਹੀਂ ਕਰਨਾ, ਵਾਰ ਤੂੰ ਕਰ। ਸੈਦ ਖਾਨ ਠਠੰਬਰ ਗਿਆ, ਇੱਕਦਮ ਘੋੜੇ ਤੋਂ ਉਤਰਿਆ, ਆਪਣੀ ਤਲਵਾਰ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਵਿੱਚ ਜਾ ਕੇ ਰੱਖਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਜਲਾਲ ਰਾਹੀਂ ਆਪਣੀ ਜ਼ੁਬਾਨ ਦਾ ਤੀਰ ਚਲਾਉਂਦੇ ਆ, ਇਸ ਸੈਦ ਖਾਨ ਦਾ ਸੀਨਾ ਬਿੰਨ੍ਹਿਆ ਜਾਂਦਾ ਹੈ। ਮੈਂ ਫਿਰ ਕਹਾਂ, ਕਬੀਰ ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ। ਇੱਥੇ ਵੱਡੇ ਵੱਡੇ ਜਰਨੈਲ ਗੁਰੂ ਗੋਬਿੰਦ ਸਿੰਘ ਜੀ ਦੇ ਤੀਰ ਸਾਹਮਣੇ ਨਹੀਂ ਅੜੇ, ਉਹ ਭਾਵੇਂ ਭੱਥੇ ਚੋਂ ਚੱਲਿਆ ਹੋਵੇ ਤੇ ਭਾਵੇਂ ਜ਼ੁਬਾਨ ਚੋਂ ਚੱਲਿਆ ਹੋਵੇ। ਹੁਣ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, 1704 ਦਾ ਸਮਾਂ, ਅਨੰਦਪੁਰ ਸਾਹਿਬ ਦਾ ਘੇਰਾ, ਸੱਚੇ ਪਾਤਸ਼ਾਹ ਜੀ ਨੂੰ ਘੇਰਾ ਜਿਹੜਾ ਹੈ ਆਨੰਦਗੜ੍ਹ ਦੇ ਕਿਲੇ ਦਾ, ਯਾਦ ਰੱਖਿਓ, ਮਾਰਚ ਅਪ੍ਰੈਲ ਦੇ ਮਹੀਨੇ ਪੈਂਦਾ ਹੈ। ਮਾਰਚ ਅਪ੍ਰੈਲ ਤੋਂ ਬਾਅਦ ਆ ਦਸੰਬਰ ਦਾ ਮਹੀਨਾ ਆਉਂਦਾ ਹੈ, ਜਦੋਂ ਪਾਤਸ਼ਾਹ 21 ਦਸੰਬਰ ਦੀ ਰਾਤ ਨੂੰ ਕਿਲਾ ਆਨੰਦਗੜ੍ਹ ਛੱਡਦੇ ਆ, ਬੜੀ ਵਿਉਂਤਬੰਦੀ ਨਾਲ। ਭਾਈ ਸਾਹਿਬ ਇਸ਼ਾਰਾ ਕਰ ਗਏ ਆ, ਮੈਂ ਥੋੜੀ ਜਿਹੀ ਇੱਥੇ ਬੇਨਤੀ ਕਰਾਂ। ਤਿੰਨ ਰਸਤੇ ਜਾਂਦੇ ਸੀ। ਵੈਸੇ ਸਰਕਾਰ ਜਦੋਂ ਕਿਸੇ ਜਗ੍ਹਾ ਨੂੰ, ਈਵਨ ਫੌਜਾਂ ਜਦੋਂ ਜਗ੍ਹਾ ਨੂੰ ਖਾਲੀ ਕਰਾਉਂਦੀਆਂ ਸੀ, ਇਹਨਾਂ ਕੋਲ ਤਿੰਨ ਤਰੀਕੇ ਹੁੰਦੇ ਸੀ। ਪਹਿਲਾ ਤਰੀਕਾ ਹੁੰਦਾ ਸੀ ਸਿੱਧਾ ਹਮਲਾ ਕਰੇ ਤੇ ਜਗ੍ਹਾ ਖਾਲੀ ਕਰਾਈ ਜਾਏ। ਸਿੱਧਾ ਹਮਲਾ ਹਾਥੀ ਲਿਆ ਕੇ ਕੀਤਾ ਜਾਂਦਾ ਹੈ। ਬਾਬਾ ਬਚਿੱਤਰ ਸਿੰਘ ਉਹਦਾ ਮੁਕਾਬਲਾ ਕਰਦੇ ਨੇ। ਇੱਥੇ ਬਕਾਇਦਾ ਇੱਕ ਜੰਗ ਹੋਈ। ਇਸ ਜੰਗ ਵਿੱਚ ਇੱਕ ਸਿੰਘ ਵੀ ਸ਼ਹੀਦ ਹੋਇਆ, ਉਹਦਾ ਨਾਮ ਹੈ ਬਾਬਾ ਖੁਸ਼ਹਾਲ ਸਿੰਘ। ਬਾਬਾ ਖੁਸ਼ਹਾਲ ਸਿੰਘ ਬਾਬਾ ਮੱਖਣ ਸ਼ਾਹ ਲੁਬਾਣੇ ਦਾ ਪੁੱਤਰ ਸੀ। ਇਹ ਇੱਥੇ ਬਾਬਾ ਬਚਿੱਤਰ ਸਿੰਘ ਜੀ ਦੇ ਨਾਲ ਹਾਥੀ ਤੇ ਮੁਕਾਬਲਾ ਕਰਨ ਵਾਸਤੇ ਆਇਆ, ਜੂਝ ਕੇ ਸ਼ਹਾਦਤ ਦਾ ਜਾਮ ਪੀਂਦਾ ਹੈ। ਸਿੱਧੇ ਹਮਲੇ ਵਿੱਚ ਇਹ ਪਾਰ ਨਾ ਪਏ। ਦੂਸਰਾ ਤਰੀਕਾ ਹੈ ਲਾਲਚ ਦੇ ਕੇ ਜਗ੍ਹਾ ਖਾਲੀ ਕਰਾਈ ਜਾਏ। ਆਮ ਇਨਸਾਨ ਮੇਰੇ ਵਰਗਾ ਲਾਲਚੀ ਹੋ ਸਕਦਾ ਹੈ, ਜਿਹੜਾ ਸੱਚਾ ਗੁਰੂ, ਪੂਰਾ ਗੁਰੂ ਕਦੇ ਲਾਲਚੀ ਨਹੀਂ। ਗੁਰੂ ਗੋਬਿੰਦ ਸਿੰਘ ਕਿਸੇ ਲਾਲਚ 'ਚ ਨਾ ਆਏ। ਤੀਸਰਾ ਤਰੀਕਾ ਸੀ ਧੋਖਾ। ਇੱਕ ਕੱਤਕ ਨੂੰ ਆਟੇ ਦੀ ਗਊ ਤੇ ਨਾਲ ਜਨੇਊ ਰੱਖ ਕੇ ਥਾਲੀ ਵਿੱਚ ਏਲਚੀ ਪਰਮਾਨੰਦ ਲਿਜਾਂਦਾ ਹੈ। ਜਾ ਕੇ ਸ਼ਬਦ ਕਹਿੰਦਾ, ਕਸਮ ਖਾਂਦੇ ਆਂ, ਕਿਲਾ ਛੱਡ ਕੇ ਚਲੇ ਜਾਓ, ਤੁਹਾਡੀ ਵਾਹ ਵੱਲ ਵੀ ਨਹੀਂ ਕੋਈ ਵੇਖੇਗਾ। ਧੰਨ ਗੁਰੂ ਗੋਬਿੰਦ ਸਿੰਘ ਨੇ ਕਿਹਾ, ਇਹ ਝੂਠੇ ਤੇ ਫਰੇਬੀ ਲੋਕ ਨੇ, ਇਹਨਾਂ ਦਾ ਕੋਈ ਯਕੀਨ ਨਹੀਂ। ਉਸ ਤੋਂ ਬਾਅਦ ਸਮਾਂ ਆਉਂਦਾ ਹੈ ਪੰਜ ਪੋਹ ਦਾ। ਪੰਜ ਪੋਹ ਨੂੰ ਖਬਰ ਪਈ ਕਿ ਕਾਸਦ ਇੱਕ ਆਇਆ ਹੈ, ਸਰਹੰਦ ਕੇ ਨਵਾਬ ਕਾ ਪੈਗਾਮ ਲਾਇਆ ਹੈ। ਦਰਅਸਲ ਇੱਥੇ ਕਵੀ ਨੂੰ ਭੁਲੇਖਾ ਲੱਗਿਆ, ਇਹ ਜਿਹੜਾ ਕਾਸਦ ਆਇਆ ਸੀ, ਇਹ ਔਰੰਗਜ਼ੇਬ ਦੇ ਵੱਲੋਂ ਭੇਜਿਆ ਹੋਇਆ। ਔਰੰਗਜ਼ੇਬ ਨੇ ਆਪਣੇ ਕੋਲੋਂ ਕੁਰਾਨ ਸ਼ਰੀਫ ਭੇਜੀ, ਇਹਦੀ ਜਿਲਦ ਦੇ ਉੱਤੇ ਲਿਖਤੀ ਰੂਪ ਵਿੱਚ ਸਹੁੰ ਚੁੱਕੀ ਹੈ। ਮੈਂ ਬੇਨਤੀ ਕੀਤੀ, ਤੀਜਾ ਤਰੀਕਾ ਸੀ ਇਹਨਾਂ ਦਾ ਧੋਖਾ, ਗੁਰੂ ਗੋਬਿੰਦ ਸਿੰਘ ਨਾਲ ਕਰੋ। ਗੁਰੂ ਗੋਬਿੰਦ ਸਿੰਘ ਨਾਲ ਧੋਖਾ ਨਹੀਂ ਹੋਇਆ। ਧਿਆਨ ਨਾਲ ਸੁਣਿਓ ਸ਼ਬਦ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨਾਲ ਧੋਖਾ ਨਹੀਂ ਹੋਇਆ। ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਪਹਾੜੀ ਰਾਜੇ ਤੇ ਨਾਲ ਔਰੰਗੇ ਦੇ ਧੋਖੇ ਨੂੰ ਨੰਗਿਆਂ ਕਰਕੇ ਦੁਨੀਆ ਸਾਹਮਣੇ ਰੱਖ ਦਿੱਤਾ। ਸਮਾਂ ਆਇਆ ਤੇ ਪਾਤਸ਼ਾਹ ਆਨੰਦਪੁਰ ਛੱਡਦੇ ਆ। ਮਲਕਪੁਰ ਰੰਗੜਾ, ਸ਼ਾਹੀ ਟਿੱਬੀ, ਨਾਲ ਰੋਪੜ ਵਾਲਾ ਇਲਾਕਾ, ਤਿੰਨ ਰਸਤਿਆਂ ਰਾਹੀਂ ਇਹ ਕਿਲਾ ਛੱਡਿਆ ਜਾਂਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ, ਸਰਸਾ ਦਾ ਕੰਢਾ, ਪਰਿਵਾਰ ਦੇ ਤਿੰਨ ਹਿੱਸੇ, ਚਮਕੌਰ ਸਾਹਿਬ ਦੀ ਧਰਤੀ ਵੱਲ ਜਾਣਾ ਚਾਹੁੰਦੇ ਆ ਪਾਤਸ਼ਾਹ। ਗਿਣਤੀ ਭਾਈ ਸਾਹਿਬ ਦੱਸ ਗਏ ਸੀ, ਇੱਕ ਧੰਨ ਗੁਰੂ ਗੋਬਿੰਦ ਸਿੰਘ ਜੀ, ਨਾਲ ਪੰਜ ਪਿਆਰੇ ਸਾਹਿਬਾਨ, ਗਿਣਤੀ ਦੇ ਦੋ ਸਾਹਿਬਜ਼ਾਦੇ ਵੱਡੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਨਾਲ ਗਿਣਤੀ ਦੇ ਇੱਥੇ 35 ਕੁ ਸਿੰਘ ਨੇ। ਟੋਟਲ ਗਿਣਤੀ ਜਿਹੜੀ ਉਹ 43 ਕੁ ਬਣਦੀ ਹੈ। ਮਹਾਰਾਜ ਸਰਸਾ ਪਾਰ ਕਰਕੇ ਰੋਪੜ ਦੇ ਜ਼ਰੀਏ ਪਾਤਸ਼ਾਹ ਜੀ ਚਮਕੌਰ ਜਾਣਾ ਚਾਹੁੰਦੇ ਆ। ਇਹ ਮਹਾਰਾਜ ਜੀ ਦੀ ਨੀਤੀ ਵਿੱਚ ਸੀ, ਕੋਈ ਸਹਿਜ ਸੁਭਾਅ ਨਹੀਂ ਗਏ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਬਕਾਇਦਾ ਇੱਕ ਨੀਤੀ ਬਣਾਈ। ਮਹਾਰਾਜ ਚਮਕੌਰ ਸਾਹਿਬ ਪਹੁੰਚਦੇ ਆ। ਚਮਕੌਰ ਸਾਹਿਬ ਦਾ ਜੰਗ ਹੁੰਦਾ। ਮੈਂ ਜਿਹੜੀ ਬੇਨਤੀ ਕਰਨੀ ਚਾਹੁੰਦਾ, ਹੁਣ ਧਿਆਨ ਨਾਲ ਸੁਣਿਓ। ਚਮਕੌਰ ਸਾਹਿਬ ਦਾ ਜੰਗ ਹੋਇਆ, ਜਿੱਥੇ ਗੁਰਦੁਆਰਾ ਕਤਲਗੜ੍ਹ ਸਾਹਿਬ ਬਣਿਆ ਹੋਇਆ। ਆਪ ਜੀ ਦਰਸ਼ਨ ਕੀਤੇ ਹੋਣਗੇ, ਪਰ ਮੈਂ ਬੇਨਤੀ ਜ਼ਰੂਰ ਕਰਾਂ, ਜਿਨ੍ਹਾਂ ਨਹੀਂ ਕੀਤੇ, ਹਕੀਮ ਅੱਲਾ ਯਾਰ ਖਾਂ ਜੋਗੀ ਕਹਿੰਦਾ, ਓ ਦੁਨੀਆ ਦੇ ਲੋਕੋ, ਭਾਰਤ ਤੀਰਥਾਂ ਦਾ ਗੜ੍ਹ ਹੈ, ਪਰ ਜੇ ਸਭ ਤੋਂ ਵੱਡਾ ਕੋਈ ਤੀਰਥ ਹੈ ਤੇ ਚਮਕੌਰ ਸਾਹਿਬ ਤੋਂ ਵੱਡਾ ਕੋਈ ਤੀਰਥ ਨਹੀਂ। बस एक हिंद में तीर्थ है यात्रा के लिए, कटाए बाप ने बच्चे जहां खुदा के लिए। ਉਸੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਜਦੋਂ ਚਮਕੌਰ ਦੀ ਗੜ੍ਹੀ ਤੋਂ ਹੇਠਾਂ ਆਉਂਦੇ ਆ, ਤੇ ਇੱਥੇ ਇੱਕ ਕਵੀ ਦੀਆਂ ਸਤਰਾਂ ਨੇ। ਮੈਂ ਇਹ ਤਕਰੀਬਨ ਹਰ ਥਾਂ ਬੇਨਤੀ ਕਰਨਾ, ਪਰ ਮੈਂ ਜ਼ਰੂਰ ਆਪ ਜੀ ਨੂੰ ਵੀ ਬੇਨਤੀ ਕਰਦਾ ਜਾਵਾਂ। ਇੱਕ ਦੁਨੀਆ ਦਾ ਬਾਪ ਹੈ, ਪਰ ਇੱਕ ਧੰਨ ਗੁਰੂ ਗੋਬਿੰਦ ਸਿੰਘ ਵੀ ਪਿਤਾ ਹੈ। ਦੁਨੀਆ ਦਾ ਬਾਪ ਡੋਲਦਾ ਹੈ, ਮਨ ਸਾਡਾ ਦੁਖੀ ਹੁੰਦਾ ਹੈ। ਜਦੋਂ ਬੰਦਾ ਕੋਈ ਦੁੱਖ ਭੋਗਦਾ ਹੈ ਤੇ ਬੰਦੇ ਦਾ ਦਿਲ ਕੰਬ ਜਾਂਦਾ ਹੈ।